ਖੇਤੀ ਕਰਦੇ ਤੇ ਹਾਲੈਂਡ ਨੇ ਬਾਹਲੇ ਵੇ।
Lucky Goldsmith ਤੇ ਹੈਪੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ Lucky Goldsmith ਤੇ happy Goldsmith ਨੂੰ ਮੁਬਾਰਕਾਂ ਵੀ ਜ਼ਰੂਰ ਦੇ ਦਿਓ, ਕਿਉਂਕਿ ਅੱਜ ਉਹਨਾਂ ਦੀ ਫੈਮਿਲੀ ਦੇ ਵਿੱਚ ਇੱਕ ਹੋਰ ਨਵਾਂ ਟਰੈਕਟਰ ਐਡ ਹੋਣ ਲੱਗਿਆ ਹੈਗਾ, ਹਾਲੈਂਡ 3630, ਜਿਸ ਦੀਆਂ ਕੁਝ ਕੁ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ Lucky Goldsmith ਆਪਣੇ ਹਾਲੈਂਡ ਟਰੈਕਟਰ ਦੇ ਨਾਲ ਖੜਾ ਹੁੰਦਾ ਚਾਬੀ ਲਈ ਤੇ ਨਾਲ ਦੀ ਨਾਲ ਕੁਝ ਕੁ ਰੋਡ ਦੀਆਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। Lucky Goldsmith ਅੱਜ ਤੋਂ ਤਕਰੀਬਨ 2-3 ਮਹੀਨੇ ਪਹਿਲਾਂ ਹੀ ਕਹਿਣ ਲੱਗ ਗਿਆ ਸੀ ਕਿ ਇੱਕ ਆਪਾਂ ਤੁਹਾਡੇ ਲਈ ਨਵਾਂ ਸਰਪ੍ਰਾਈਜ਼ ਲੈ ਕੇ ਆ ਰਹੇ ਹਾਂ, ਕਿ ਕੋਈ ਵੀ ਟਰੈਕਟਰ ਲੈ ਕੇ ਆ ਸਕਦਾਗਾ ਮੈਂ। ਸੋ ਉੱਥੇ ਹੀ ਹੁਣ Lucky Goldsmith Holland 3630 ਲੈ ਕੇ ਆ ਚੁੱਕਿਆ ਹੈਗਾ। ਬਾਕੀ ਤੁਸੀਂ ਮੁਬਾਰਕਾਂ ਜ਼ਰੂਰ ਦੇ ਦਿਓ ਕਮੈਂਟ ਬਾਕਸ ਦੇ ਵਿੱਚ। ਬਾਕੀ ਤੁਹਾਡਾ ਕਿਹੜਾ ਫੇਵਰੇਟ ਟਰੈਕਟਰ ਹੈਗਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਤੁਸੀਂ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਇਸ ਚੈਨਲ ਤੇ ਤੁਹਾਡੇ ਲਈ ਸਭ ਤੋਂ ਪਹਿਲਾਂ ਨਵੀਂ ਤੇ ਤਾਜ਼ਾ ਅਪਡੇਟ ਸਾਂਝੀ ਕਰਦੇ ਰਹਿਣੇ ਹੈਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਰੱਬ ਰਾਖਾ।